27 ਜੁਲਾਈ, ਦਿਨ ਐਤਵਾਰ, 2025, ਪਿੰਡ ਹਰਗੋਬਿੰਦਪੁਰ ਤੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਰਾਤ ਪਤਾ ਹੀ ਹੈ ਜੀ, ਆਪਾਂ ਕਿਸੇ ਬਾਈ ਦੇ ਘਰ ਰੁਕੇ ਸੀ। ਆਪਣੇ ਨਾਲ ਬਾਈ ਚੈਨਲ ਦੇ ਥਰੂ ਜੁੜਿਆ ਸੀਗਾ ਤੇ ਉਸ ਬਾਈ ਦੇ ਘਰ ਆਪਾਂ ਰੁਕੇ ਸੀਗੇ। ਤੇ ਟੀਚਾ ਤਾਂ ਸਾਡੀ ਇਹੀ ਸੀਗਾ ਵੀ ਆਪਾਂ ਅੱਜ ਕੈਂਪਿੰਗ ਕਰਾਂਗੇ ਜਾਂ ਆਪਦੀ ਰੋਟੀ ਬਣਾਵਾਂਗੇ, ਤੇ ਪਰ ਮੀਂਹ ਪੈਣ ਕਰਕੇ ਬਾਈ ਕਹਿੰਦਾ ਮੈਂ ਤੁਹਾਨੂੰ ਇੱਥੋਂ ਜਾਣ ਨਹੀਂ ਦਿੰਦਾ, ਤੇ ਬਾਈ ਨੇ ਫਿਰ ਉੱਥੇ ਹੀ ਰੱਖ ਲਿਆ ਜੀ। ਤੇ ਉੱਥੋਂ ਹੀ ਅੱਜ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ ਤੋਂ ਵੀਡੀਓ ਸਟਾਰਟ ਕਰਦੇ ਆਂ ਤੇ ਦਰਸ਼ਨ ਕਰਦੇ ਆਂ ਜੀ ਜਾ ਕੇ, ਤੇ ਤੁਸੀਂ ਵੀ ਦਰਸ਼ਨ ਕਰ ਲਿਓ ਜੀ। ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਏ ਆ ਜੀ, ਆਪਾਂ ਵੀ ਦਰਸ਼ਨ ਕਰ ਲਏ ਆ। ਤੇ ਹੁਣ ਆਪਾਂ ਆਪਦਾ ਪੈਂਡਾ ਜਿਹੜਾ ਸਟਾਰਟ ਕਰਦੇ ਆਂ ਜੀ, ਅੱਗੇ ਵੱਲ ਨੂੰ ਚੱਲਦੇ ਆਂ ਜੀ। ਤੇ ਆ ਗਏ ਆਂ ਜੀ ਆਪਾਂ ਮੇਨ ਰੋਡ ਤੇ। ਤੇ ਜਿਹੜਾ ਆਹ ਸਿੱਧਾ ਮੇਨ ਰੋਡ ਜਾਂਦਾ ਜੀ, ਇਹ ਜਾਂਦਾ ਭਿੰਡ ਵੱਲ ਨੂੰ। ਭਿੰਡ ਸ਼ਹਿਰ ਆ ਕੋਈ ਜੀ, ਜਿੱਥੇ ਆਪਾਂ ਜਾਣਾਗਾ ਹੁਣੇ। ਤੇ ਪਿੱਛੋਂ ਇਹ ਆਉਂਦਾ ਗਵਾਲੀਅਰ ਤੋਂ ਜੀ। ਗਵਾਲੀਅਰ ਇੱਥੋਂ 45 ਜਾਂ 40 ਕਿਲੋਮੀਟਰ ਦੀ ਦੂਰੀ ਤੇ ਆ। ਜਿਹੜਾ ਆਪਾਂ ਕੱਲ ਪੈਂਡਾ ਕੱਢਿਆ ਸੀ, ਆਪਾਂ ਕੱਲ ਪੈਂਡਾ 40 ਜਾਂ 45 ਕਿਲੋਮੀਟਰ ਦਾ ਹੀ ਕੱਢਿਆ ਸੀਗਾ ਜੀ। ਤੇ ਆਪਾਂ ਫੇਰ ਵੀ ਚੱਲ ਬਹੁਤ ਕੱਢ ਗਏ ਜੀ। ਰੱਬ ਨੇ ਨਹੀਂ ਸਾਹ ਲੈਣ ਦਿੱਤਾ, ਕਦੇ ਮੀਂਹ ਕਰ ਲਿਆ ਤੇ ਕਦੇ ਗਰਮੀ ਕਰ ਲਈ, ਹਨਾ। ਜਿਹੜਾ ਮੇਨ ਰੋਡ ਤੋਂ ਹੀ ਆਹ ਸੜਕ ਮੁੜਦੀ ਸੀਗੀ ਜੀ, ਜਿਹੜਾ ਬਾਈ ਦੇ ਘਰ ਨੂੰ ਜਾਂਦੀ ਸੀਗੀ, ਪਿੰਡ ਹਰਗੋਬਿੰਦਪੁਰਾ। ਇਸ ਪਿੰਡ ਦੇ ਵਿੱਚ ਬਾਈ ਦਾ ਘਰ ਸੀਗਾ, ਜਿਹਦੇ ਘਰੇ ਆਪਾਂ ਰਾਤ ਰੁਕੇ ਹੋਏ ਸੀਗੇ। ਬਹੁਤ ਵਧੀਆ ਪਰਿਵਾਰ ਸੀ ਬਾਈਆਂ ਦਾ ਤੇ ਬਹੁਤ ਆਪਣੀ ਸੇਵਾ ਕੀਤੀ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤੇ ਰੱਬ ਚੜ੍ਹਦੀਆਂ ਕਲਾਂ 'ਚ ਬਖਸ਼ੇ ਉਹਨਾਂ ਨੂੰ। ਹੁਣ ਆਪਾਂ ਜਾਣਾ ਜੀ ਭਿੰਡ ਵੱਲ ਨੂੰ। ਰਾਹ ਦੇ ਵਿੱਚ ਕੁਝ ਵੀ ਆਇਆ ਜ਼ਰੂਰ ਦਿਖਾਵਾਂਗੇ ਜੀ। ਤੇ ਹੁਣ ਕੇਰਾਂ ਆਪਾਂ ਅੱਗੇ ਵੱਲ ਨੂੰ ਚੱਲਦੇ ਆਂ ਜੀ, ਇੱਥੋਂ ਤੁਰੀਏ ਕੇਰਾਂ ਜੀ। ਚੱਲ ਕੇ ਬਈ 8-10 ਕਿਲੋਮੀਟਰ ਅੱਗੇ ਆਏ ਸੀਗੇ ਤੇ ਅੱਗੇ ਆਏ ਤਾਂ ਕੱਲ ਵਾਂਗੂ ਆਪਾਂ ਨੂੰ ਫੇਰ ਮਿਲ ਗਈ ਡੱਗੀ ਜੀ। ਤੇ ਅੱਜ ਫੇਰ ਇੱਥੇ ਨਹਾਉਣੇ ਆ ਜੀ। ਤੇ ਬਿੱਟੂ ਕਹਿੰਦਾ ਸੀ ਨਾ ਖੁੱਲੇ ਪਾਣੀ ਨਾਲ ਨਹਾਉਣ ਦਾ ਪੂਰਾ ਸਵਾਦ ਆਉਂਦਾਗਾ, ਤੇ ਅੱਜ ਆਪਾਂ ਫੇਰ ਖੁੱਲੇ ਪਾਣੀ ਨਾਲ ਹੀ ਨਹਾਵਾਂਗੇ ਜੀ। ਤੇ ਨਹਾ ਨੂਹ ਕੇ ਫੇਰ ਚੱਲਦੇ ਆਂ ਆਪਾਂ ਅੱਗੇ ਨੂੰ ਜੀ। ਨਹਾ ਨੂਹ ਲਈਏ, ਵਧੀਆ ਮੋਟਰ ਚੱਲੀ ਜਾਂਦੀ ਹੈ ਜੀ, ਵਧੀਆ ਡੱਗੀ ਹੈ ਜੀ, ਵਧੀਆ ਇੱਥੇ ਖੜਨ ਨੂੰ ਥਾਂ ਗੀ ਜੀ। ਨਹਾ ਲਈਏ ਪਹਿਲਾਂ ਜੀ।
ਕਰ ਲਾ ਚੰਪੀ ਲਾ ਲਾ ਸਿਰ ਨੂੰ, ਸਿਰ 'ਚ ਖੁਰਕ ਲੱਗਦੀ ਆ ਨਾ। ਨਹਾ ਧੋ ਕੇ ਬਾਈ ਥੋੜਾ ਜਿਹਾ ਅੱਗੇ ਆਏ ਸੀਗੇ, ਅੱਧਾ ਕਿਲੋਮੀਟਰ ਜਾਂ ਤੁਸੀਂ ਪੂਰਾ ਕਿਲੋਮੀਟਰ ਕਹਿ ਦਿਓ, 1 ਕਿਲੋਮੀਟਰ ਉਹੀ ਅੱਗੇ ਆਏ ਸੀਗੇ। ਤੇ ਬਾਬਾ ਜੀ ਕਹਿੰਦੇ ਆਪ ਤਾਂ ਨਹਾ ਲਏ, ਫਿਰ ਸਾਈਕਲਾਂ ਕੌਣ ਨਵਾਊਗਾ? ਕਹਿੰਦਾ ਸਾਈਕਲਾਂ ਸੂਕਲਾਂ ਨੂੰ ਵੀ ਮਾੜਾ ਮੋਟਾ ਪਾਣੀ ਪੂਣੀ ਦਵਾਉਣਾ ਚਾਹੀਦਾ ਹੈਗਾ। ਤੇ ਬਾਬੇ ਨੇ ਫਿਰ ਲਾਤੀ ਝੜੀ ਜੀ। ਬਾਬਾ ਕਹਿੰਦਾ ਤੁਸੀਂ ਆਪ ਤਾਂ ਨਹਾ ਲਏ ਤੇ ਚੱਲ ਸਾਈਕਲਾਂ ਕਹਿੰਦਾ ਮੈਂ ਨਵਾ ਦੇਣਾ, ਤੁਸੀਂ ਕਾਹਨੂੰ ਖੇਚਲ ਕਰਨੀ ਆ, ਹਨਾ। ਤੇ ਤਰਪਾਲ ਤਰਪੂਲ ਵੈਸੇ ਬਈ ਪਾਤੀ ਆ। ਇਹ ਢਾਬਾ ਆਇਆ ਸੀਗਾ ਰਾਹ 'ਚ, ਇੱਥੇ ਰੁਕ ਗਏ ਆ, ਚੱਲ ਕੋਈ ਚਾਹ ਪਾਣੀ ਪੀ ਲਾਂਗੇ ਨਾ ਜੀ। ਵੈਸੇ ਚਾਹ ਪਾਣੀ ਬਣਾਉਣ ਨੂੰ ਤਾਂ ਆਪਦਾ ਵੀ ਜੀ ਕਰਦਾ, ਪਰ ਬਈ ਇੱਥੇ ਮੀਂਹ ਬਹੁਤ ਆ, ਕੁਛ ਕਰਨ ਨਹੀਂ ਦਿੰਦਾ ਮੀਂਹ। ਚਲੋ ਹੁਣ ਇੱਥੋਂ ਹੀ ਚਾਹ ਪੀ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਐਂ ਹੁੰਦਾ ਗਾ ਸਵੇਰੇ ਉੱਠ ਕੇ ਵੀ ਅੱਜ ਵਾਹਵਾ ਰਾਹ ਖਿੱਚਾਂਗੇ, ਪਰ ਬਾਬਾ ਫੇਰ ਰੋਕ ਲੈਂਦਾ ਗਾ, ਕਹਿੰਦਾ ਕਿੱਧਰ ਭੱਜੇ ਜਾਂਦੇ ਹੋ?
ਬਾਬਾ ਕਹਿੰਦਾ ਸੈਤੇ ਸੈਤੇ ਜਾਓ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ ਦਾਸ ਵੱਲੋਂ। ਤੇ ਬਾਬਾ ਕਹਿੰਦਾ ਤੁਸੀਂ ਨਹਾ ਲਿਓ ਤੇ ਫਿਰ ਸਾਈਕਲ ਕੌਣ ਨਵਾਊਗਾ, ਉਹ ਗੱਲ ਹੋਈ ਪਈ ਸੀਗੀ। ਤੇ ਬਾਬਾ ਕਹਿੰਦਾ ਥੰਮ ਜਾਓ, ਥੰਮ ਜਾਓ, ਤੇ ਕਹਿੰਦਾ ਮੈਂ ਆਪਦੇ ਰੇਸ ਦੀ ਦੇ ਲਾਂ। ਤੇ ਇੱਕ ਵਾਰੀ ਰੇਸ ਦੀ ਦੇ ਲੈਂਦਾ ਤੇ ਫਿਰ ਘਟਾ ਲੈਂਦਾ, ਫਿਰ ਰੇਸ ਦੇ ਲੈਂਦਾ, ਆਹ ਗੱਲਬਾਤ ਚੱਲੀ ਜਾਂਦੀ ਹੈ। ਤੇ ਇੱਧਰ ਪਤਾ ਨਹੀਂ ਲੱਗਦਾ ਮੀਂਹ ਕਦੋਂ ਆ ਜੇ ਕਦੋਂ ਨਹੀਂ।
ਠੀਕ ਆ ਜੀ। ਤੇ ਗੱਲਾਂ ਬਾਤਾਂ ਇਦਾਂ ਹੀ ਚੱਲਦੀਆਂ ਰਹਿਣਗੀਆਂ ਜੀ। ਤੇ ਗੱਲਾਂ ਬਾਤਾਂ ਕੋਈ ਹੋਰ ਤਾਂ ਹੋਣੀਆਂ ਨਹੀਂ, ਕੱਲੀ ਮੀਂਹ ਦੀਆਂ ਹੀ ਆ ਜੀ, ਵੀ ਮੀਂਹ ਪੈਂਦਾ ਰਹਿੰਦਾ ਗਾ, ਹਟ ਜਾਂਦਾ, ਪੈ ਜਾਂਦਾ, ਹਟ ਜਾਂਦਾ, ਪੈ ਜਾਂਦਾ ਗਾ। ਤੇ ਹੁਣ ਆਪਾਂ ਆਪਦੀ ਗੱਲਬਾਤ ਵੀ ਕਰ ਲਈਏ, ਥੋੜੀ ਜਿਹੀ ਚਾਹ ਪੀ ਲਈਏ ਜੀ। ਤੇ ਚਾਹ ਪੀ ਕੇ ਫਿਰ ਆਪਾਂ ਅਗਲੇ ਦੀ ਗੱਲਬਾਤ ਕਰਦੇ ਆਂ ਵੀ ਕਿੱਧਰ ਜਾਣਾ, ਕਿੱਥੇ ਰਹਿਣਾ, ਕਿੱਥੇ ਸਹਿਣਾ। ਤੇ ਮਿਲਦੇ ਆਂ ਜੀ ਫਿਰ ਆਪਾਂ ਚਾਹ ਪੀ ਕੇ ਜੀ। ਚਾਹ ਚੂ ਪੀ ਲਈ ਆਪਾਂ ਜੀ, ਤੇ ਚਾਹ ਪੀਂਦਿਆਂ ਪੀਂਦਿਆਂ ਆਪਣੇ ਮੀਂਹ ਵੀ ਹਟ ਗਿਆ। ਤੇ ਹੁਣ ਅੱਗੇ ਆਪਾਂ ਅੱਗੇ ਦਾ ਰਸਤਾ ਤੈਅ ਕਰਦੇ ਆਂ ਜੀ। ਤੇ ਲਾ ਲੀਆਂ ਸਾਈਕਲਾਂ ਲਾਈਨ ਦੇ ਵਿੱਚ ਮੁੰਡਿਆਂ ਨੇ, ਤੇ ਕੱਲਾ ਮੈਂ ਰਹਿ ਗਿਆ ਪਿੱਛੇ ਜੀ। ਆਪਾਂ ਵੀ ਚੱਲਦੇ ਆਂ ਗਾਹਾਂ ਜੀ। ਰੱਬ ਬਾਈ ਕਦੇ ਮੀਂਹ ਤੇ ਕਦੇ ਗਰਮੀ। ਪਹਿਲਾਂ ਮੀਂਹ ਪਾਈ ਗਿਆ ਰੱਬ ਤਾਂ ਬਹਾਤੇ, ਤੇ ਹੁਣ ਬਾਬਾ ਗਰਮੀ ਪਾਉਣ ਲੱਗ ਗਿਆ, ਹੁਣ ਤਾਂ ਖੜ ਗਏ ਜੀ। ਗਰਮੀ ਵਾਲੇ ਹਾਲ ਵੀ ਤੁਹਾਨੂੰ ਦਿਖਾ ਦਿੰਦਾ ਜੀ। ਦੇਖੋ, ਪਸੀਨੇ ਤੋਂ ਮੁੜਕਾ ਲਾ ਲਓ ਜਾਂ ਮੂੰਹ ਤੋਂ ਮੁੜਕਾ ਲਾ ਲਓ, ਕਿੰਨੀ ਕੁ ਗਰਮੀ ਹੋਊਗੀ ਜੀ। ਤੇ ਗਰਮੀ ਕਾਫੀ ਜ਼ਿਆਦਾ ਹੈਗੀ ਜੀ। ਥੋੜਾ ਥੋੜਾ ਰਾਹ ਨਿਕਲਦਾ ਗਾ। ਇੱਕ ਸਾਹਮਣੇ ਦੀ ਜਦੋਂ ਹਵਾ ਹੋ ਜਾਂਦੀ ਆ, ਉਦੋਂ ਉਹ ਕੰਮ ਦੁਖੀ ਕਰ ਜਾਂਦਾ ਜੀ। ਚਲੋ ਕੋਈ ਨਹੀਂ, ਹੌਲੀ ਹੌਲੀ ਚੱਲੀ ਜਾਂਦੇ ਆ ਜੀ। ਪਿੰਡ ਆਪਣੇ ਤੋਂ ਰਹਿ ਗਿਆ ਜੀ 25 ਕਿਲੋਮੀਟਰ ਜੀ। ਪਿੰਡ ਰਹਿ ਗਿਆ ਜੀ ਆਪਣਾ 15 ਕਿਲੋਮੀਟਰ, 14-15 ਕਿਲੋਮੀਟਰ ਰਹਿ ਗਿਆ ਪਿੰਡ ਇੱਥੋਂ ਜੀ। ਤੇ ਆਹ ਦੇਖ ਲਓ ਜੀ, ਆਪੇ ਅੰਦਾਜ਼ਾ ਲਾ ਲਓ ਵੀ ਕੀ ਕਰਦੇ ਹੋਵਾਂਗੇ ਜੀ। ਚਾਹ ਹੀ ਬਣਾਉਣੀ ਆਪਾਂ ਜੀ।
ਧਾਮ ਢੱਲੀਆ ਸਾਰਾ ਖਿਲਾਰ ਖਲੂਰ ਕੇ ਤੇ ਚਾਹ ਬਣਾਉਣੀ ਆ ਜੀ। ਉਹ ਸੰਦੀਪ ਬਾਈ ਬੈਠਾ ਉਧਰ ਚਾਹ ਬਣਾਈ ਜਾਂਦਾ ਗਾ। ਉਹੀ ਦੁੱਧ ਦੀ ਚਾਹ ਬਣਾਈ ਜਿਹੜੇ ਆਪਾਂ ਨੂੰ ਦਿੱਲੀ ਵਾਲੀਆਂ ਸੰਗਤਾਂ ਆਪਾਂ ਨੂੰ ਦੇ ਕੇ ਗਈਆਂ ਸੀਗੀਆਂ ਜੀ, ਨਵਾਬਗੰਜ ਜੀ। ਤੇ ਦੇਖਦੇ ਆ ਕਿਵੇਂ ਦੀ ਚਾਹ ਬਣਾਈ ਬੈਠਾ ਸੰਦੀਪ। ਲਾ ਲਈ ਜੀ ਸਿਲੰਡਰ ਤੋਂ ਥੱਲੇ ਚਾਹ ਤੇ ਕਰੋ ਚੈੱਕ ਜੀ ਆਪਣੀ ਚਾਹ ਫਿਰ। ਅੱਜ ਆਪਾਂ ਇਹੋ ਜਿਹੀ ਚਾਹ ਪੀਵਾਂਗੇ। ਤੇ ਮੈਂ ਤਾਂ ਤੈਨੂੰ ਪਹਿਲਾਂ ਕਹਿ ਕੇ ਹਟਿਆ ਬਈ, ਚਾਹ ਬਣਾਉਣ ਦਾ ਤਾਂ ਬੜਾ ਦਿਲ ਕਰਦਾਗਾ ਤੇ ਪਰ ਮੀਂਹ ਨਹੀਂ ਸਾਹ ਲੈਣ ਦਿੰਦਾ। ਹੁਣ ਥੋੜਾ ਜਿਹਾ ਮੀਂਹ ਰੁਕਿਆ ਸੀਗਾ ਤੇ ਇਧਰਲੇ ਪਾਸੇ ਵੜ ਗਏ ਸੀ ਜੀ। ਆਹ ਦੇਖੋ ਜੀ, ਆਹ ਭਾਈ ਸਾਹਿਬ ਨੇ ਚਾਹ ਬਣਾਈ ਆ। ਆ ਨਹੀਂ, ਆ ਬਣਾਇਆ ਕੀ ਦੱਸੀ ਮੈਨੂੰ, ਇਹ ਚਾਹ ਤਾਂ ਹੈ ਨੀ ਗੀ।
ਜਿਹੜਾ ਤਾਂ ਚਾਹ ਸੀ ਪਰ ਇਹ ਬਰਾਨੀ ਚਾਹ ਬਣ ਗਈ ਮੈਨੂੰ ਲੱਗਦਾ। ਦਿੱਲੀ ਦੀ ਸੰਗਤਾਂ ਦੁੱਧ ਦੇ ਗਈਆਂ ਸੀ, ਮੈਂ ਜਿਵੇਂ ਦੇਸੀ ਪੂਣਾ ਆਪਣੇ ਨਾਲ ਦੋ ਮੁੱਠੀਆਂ ਕੱਢਦੀਆਂ ਭਰ ਕੇ ਨਹੀਂ ਪਾਉਂਦੇ, ਹੁਣ ਦੁੱਧ ਦੀਆਂ ਪਾਲੀਆਂ, ਰੰਗ ਜਿਹਾ ਆ ਗਿਆ।
ਨਹੀਂ ਯਾਰ, ਇਹ ਚਾਹ ਚੱਲ ਪੀ ਕੇ ਦੇਖਦੇ ਆ ਨਾ ਵੀ ਕਿਵੇਂ ਦੀ ਬਣੀ ਆ ਚਾਹ। ਉਹ ਸੱਚੀ ਸਵਾਦ ਬਣੀ ਆ ਚਾਹ ਓਏ।
ਹੈਂ?
ਉਹ ਰੰਗ ਹੀ ਹੋਰ ਆ, ਚਾਹ ਬਹੁਤ ਸਵਾਦ ਬਣੀ ਆ।
ਵਾਹ ਜੀ ਵਾਹ।
ਪੂਰੀ ਸਵਾਦ ਚਾਹ ਬਣੀ ਆ ਬਾਈ। ਆ ਪੈਕਟ ਤੁਹਾਨੂੰ ਮੈਂ ਦਿਖਾਉਣਾ, ਖੜ ਜਾਓ। ਦਿਖਾ ਵੀ ਪੈਕਟ।
ਆਇਆ ਪੈਕਟ।
ਇਹ ਭਾਈ ਪੈਕਟ ਤੁਸੀਂ ਸਾਰੇ ਘਰੇ ਲੈ ਕੇ ਰੱਖੋ। ਬੜੀ ਬੜੀ ਵਧੀਆ ਚਾਹ ਬਣਦੀ ਆ, ਪਰ ਸਾਨੂੰ ਤਾਂ ਬਣਾਉਣੀ ਨਹੀਂ ਆਉਂਦੀ। ਵੈਸੇ ਚਾਹ ਦਾ ਟੇਸਟ ਵਧੀਆ ਬਣਿਆਗਾ ਤੇ ਰੰਗ ਨਹੀਂ ਚੱਲ ਵਧੀਆ ਬਣਿਆ, ਪਰ ਸਾਨੂੰ ਬਣਾਉਣੀ ਨਹੀਂ ਆਉਂਦੀ ਸੀ, ਤਾਂ ਕਰਕੇ ਰੰਗ ਨਹੀਂ ਵਧੀਆ ਬਣਿਆ ਹੋਣਾ।
ਆਪਾਂ ਬਰਾਨੀ ਚਾਹ ਕਹਿ
ਤੇ ਚਾਹ ਬਈ, ਚਾਹ ਦਾ ਟੇਸਟ ਬਹੁਤ ਸਵਾਦ ਬਣਿਆਗਾ। ਤੇ ਕਈ ਵਾਰ ਦੁੱਧ ਘਰੇ ਨਹੀਂ ਹੁੰਦਾ ਨਾ ਆੜੇ ਥੋੜੇ ਚ, ਜਾਂ ਦੁਕਾਨਾਂ ਦਕੂਨਾਂ ਵੀ ਬੰਦ ਹੁੰਦੀਆਂ, ਤੇ ਆ ਭਾਈ ਬਹੁਤ ਵਧੀਆ ਚੀਜ਼ ਆ, ਘਰੇ ਲਿਆ ਕੇ ਰੱਖਣਾ ਚਾਹੀਦਾ ਜ਼ਰੂਰ ਜੀ। ਤੇ ਚਲੋ ਆਪਾਂ ਚਾਹ ਪੀਨੇ ਆ ਹੁਣ ਜੀ, ਫਿਰ ਅੱਗੇ ਦਾ ਆਪਾਂ ਪਿੰਡ ਵੀ ਤੈਅ ਕਰਨਾਗਾ ਜੀ। ਪਿੰਡ ਆਪਣੇ ਤੋਂ ਤੁਹਾਨੂੰ ਦੱਸਿਆਗਾ ਵੀ 15 ਕਿਲੋਮੀਟਰ ਦੂਰੀ ਤੇ ਹੈ ਜੀ। 15 ਕਿਲੋਮੀਟਰ ਪਹੁੰਚਦੇ ਆ ਫਿਰ ਚਾਹ ਚੂ ਪੀ ਕੇ ਜੀ। ਚਾਹ ਪੀਂਦਿਆਂ ਪੀਂਦਿਆਂ ਜੀ ਰੱਬ ਨੇ ਫਿਰ ਕਰਤੀ ਕਲਾਕਾਰੀ, ਫਿਰ ਰੱਬ ਨੇ ਮੀਂਹ ਪਾਉਣਾ ਸਟਾਰਟ ਕਰਤਾ ਜੀ। ਰੱਬ ਮੀਂਹ ਉੱਥੇ ਹੀ ਪਾਉਂਦਾ ਵੀ ਜਿੱਥੇ ਸ਼ਟਰ ਸ਼ੁਟਰ ਲੱਗਿਆ ਹੋਵੇ ਨਾ ਜੀ, ਤੇ ਜਵਾਕਾਂ ਦਾ ਬਚਤ ਵੀ ਹੋ ਜੇ। ਹੁਣ ਬਈ ਥੋੜਾ ਜਿਹਾ ਮੀਂਹ ਰੁਕਿਆਗਾ ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਨੂੰ ਜੀ। ਨਾਲ ਦੇ ਆਪਣੇ ਗਏ ਆ ਜੀ ਤੇ ਆਪਾਂ ਵੀ ਚੱਲਦੇ ਆਂ ਹੁਣ ਜੀ। ਥੋੜਾ ਜਿਹਾ ਅੱਗੇ ਆਏ ਸੀਗੇ ਜੀ ਤੇ ਮੈਂ ਕਿਹਾ ਚੱਲ ਖੜਦੇ ਆਂ ਜੀ, ਤੇ ਖੜ ਕੇ 5-10 ਮਿੰਟ ਆਰਾਮ ਕਰਦੇ ਆਂ ਜੀ। ਤੇ ਆਰਾਮ ਕਰਦੇ ਕਰਦੇ ਜੀ ਮੌਸਮ ਪੂਰਾ ਐ ਪੂਰਾ 101% ਸੋਹਣਾ ਹੋ ਗਿਆ ਜੀ। ਤੇ ਜੀ ਕਰਦਾ ਕਿ ਦੋ ਚਾਰ ਗੱਲਾਂ ਸੁਣਾ ਦਾਂ ਅੱਜ ਜੀ।
ਉਹਨੂੰ ਵੇਖ ਕੇ ਹੱਸਦਾ ਮੈਂ ਤੇ ਮੈਨੂੰ ਵੇਖ ਕੇ ਰੱਬ ਹੱਸੇ, ਰੱਬ ਨੂੰ ਵੇਖ ਕੇ ਕੁਦਰਤ ਹੱਸਦੀ ਤੇ ਕੁਦਰਤ ਨੂੰ ਵੇਖ ਕੇ ਜੱਗ ਹੱਸੇ। ਤੇ ਬਾਈ ਕੁਦਰਤ ਵਾਂਗੂ ਹੀ ਇੱਕ ਇੱਥੇ ਜਵਾਕ ਫਿਰਦਾ ਸੀਗਾ, ਬੜਾ ਸੋਹਣਾ ਸੀਗਾ, ਮੈਂ ਤੁਹਾਨੂੰ ਦਿਖਾਉਣਾ ਜੀ। ਕਿੰਨਾ ਸੋਹਣਾ ਬੱਚਾ ਜੀ। ਆ ਲਓ, ਐਸੇ ਕਰਦਾ, ਐਸੇ ਕਰਦਾ। ਆਏ ਆਏ। ਕਿਆ? ਤੇ ਕਿੰਨਾ ਸੋਹਣਾ ਜਵਾਕ ਸੀ ਨਾ ਜੀ। ਤੇ ਚਿੱਤ ਤਾਂ ਕਰਦਾ ਜਵਾਕ ਕੋਲੇ ਬੈਠਾ ਰਵਾਂ, ਪਰ ਆਪਾਂ ਅੱਗੇ ਵੀ ਚੱਲਣਾ ਜੀ। ਤੇ ਆਪਾਂ ਅੱਗੇ ਚੱਲਦੇ ਹਾਂ ਜੀ। ਪਹੁੰਚ ਗਏ ਹਾਂ ਜੀ ਭਿੰਡ ਸ਼ਹਿਰ ਦੇ ਵਿੱਚ, ਭਿੰਡ। ਕਾਫੀ ਵੱਡਾ ਜੀ ਭਿੰਡ ਸ਼ਹਿਰ। ਗੁਰਦੁਆਰਾ ਸਾਹਿਬ ਸਰਚ ਮਾਰਿਆ ਸੀ, ਗੁਰਦੁਆਰਾ ਸਾਹਿਬ ਇਸ ਸ਼ਹਿਰ ਦੇ ਵਿੱਚ ਨਹੀਂ ਹੈ ਜੀ। ਤੇ ਆਪਾਂ ਗਾਹਾਂ ਕੋਈ ਅੱਗੇ ਜਾ ਕੇ ਦੇਖਦੇ ਹਾਂ ਕੋਈ ਥਾਂ, ਜੋ ਖਾਲੀ ਕੋਈ ਥਾਂ ਮਿਲਿਆ ਆਪਾਂ ਨੂੰ। ਤੇ ਅੱਜ ਫਿਰ ਰੋਟੀ ਪਾਣੀ ਵੀ ਆਪਦਾ ਹੀ ਬਣਾਵਾਂਗੇ, ਹਨਾ ਜੀ। ਬਸ ਮੀਂਹ ਟਿਕਿਆ ਰਵੇ ਜੀ, ਤੇ ਰੋਟੀ ਪਾਣੀ ਅੱਜ ਜ਼ਰੂਰ ਬਣਾਵਾਂਗੇ ਜੀ। ਭਾਈ ਹਜੇ ਭਿੰਡ ਚੌਰਾਹੇ ਦੇ ਵਿੱਚ ਆ ਕੇ ਖੜੇ ਹੀ ਸੀਗੇ ਜੀ, ਥੋੜੀ ਜਿਹੀ ਵੀਡੀਓ ਬਣਾਈ ਸੀਗੀ ਕਿ ਭਾਈ ਇਸ ਸ਼ਹਿਰ ਦਾ ਕੀ ਨਾਮ ਆ, ਹਨਾ। ਤੇ ਇੱਕ ਆਪਾਂ ਨੂੰ ਬਾਈ ਟੱਕਰਿਆ ਜੀ, ਕਹਿੰਦਾ ਆ ਜਾਓ ਬਈ ਤੁਹਾਨੂੰ ਚਾਹ ਪਿਆਉਣਾ। ਤੇ ਲੋਕ ਬਾਈ ਇੱਧਰ ਵੀ ਬਹੁਤ ਚੰਗੇ ਆ, ਇੰਨਾ ਆਦਰ ਮਾਣ ਦਿੰਦੇ ਆ ਪੰਜਵੀਂ ਸਟੇਟ ਦੇ ਵਿੱਚ ਵੀ। ਤੇ ਆਓ ਜੋ ਆਪਾਂ ਤੁਹਾਡੇ ਨਾਲ ਬਾਈ ਨਾਲ ਥੋੜੀ ਮੋਟੀ ਗੱਲਬਾਤ ਕਰਦੇ ਆ। ਨਮਸਕਾਰ ਬਾਈ ਜੀ।
मैं सेवाराम यादव भिंड से हूँ, भिंड से सेवाराम यादव।
ਜੀ ਸਰ।
जी, आप लोगों को बहुत बहुत धन्यवाद।
ਬਹੁਤ ਬਹੁਤ ਧੰਨਵਾਦ ਆਪਕਾ ਵੀ। ਤੇ ਬਾਈ ਨੇ ਆਪਾਂ ਵਾਸਤੇ ਚਾਹ ਬਣਵਾਈ ਹੈ ਜੀ, ਚਾਰ ਕੱਪ, ਤੇ ਜ਼ਰੂਰ ਪੀ ਕੇ ਜਾਵਾਂਗੇ ਜੀ। ਤੇ ਕਿਉਂਕਿ ਬਾਈ ਨੇ ਪਿਆਰ ਨਾਲ ਬਣਵਾਈ ਆ, ਆਦਰ ਮਾਣ ਨਾਲ ਬਣਵਾਈ ਆ, ਹਨਾ ਜੀ, ਸਿੱਖ ਭਾਈਚਾਰਾ ਦੇਖ ਕੇ ਜੀ। ਤੇ ਜ਼ਰੂਰ ਪੀਵਾਂਗੇ ਚਾਹ ਜੀ। ਬਈ ਅੱਧਾ ਘੰਟਾ ਹੋ ਗਿਆ ਸਾਨੂੰ ਇਸ ਸ਼ਹਿਰ ਦੇ, ਭਿੰਡ ਸ਼ਹਿਰ ਦੇ ਵਿੱਚ। ਤੇ ਬਈ ਜ਼ਿਲ੍ਹਾ ਇੱਥੋਂ ਦਾ ਇਹ, ਤਾਂ ਕਰਕੇ ਵੱਡਾ ਗਾ ਸ਼ਹਿਰ। ਤੇ ਜਿਹੜਾ ਆਹ ਵਾਲਾ ਸ਼ਹਿਰ ਹੈ ਜੀ, ਇਹ ਭਿੰਡ ਸ਼ਹਿਰ, ਇਹ ਮੱਧ ਪ੍ਰਦੇਸ਼ ਦੇ ਵਿੱਚ ਹੈ ਜੀ। ਜਿਹੜਾ ਇਸ ਤੋਂ ਅੱਗੇ ਸ਼ਹਿਰ ਆਉਂਦਾ ਗਾ ਇਟਾਵਾ ਸ਼ਹਿਰ, ਉਹ ਵੀ ਜ਼ਿਲ੍ਹਾ ਹੈਗਾ ਜੀ, ਤੇ ਪਰ ਉਹ ਯੂਪੀ ਦੇ ਵਿੱਚ ਆਉਂਦਾ ਜੀ। ਨੇੜੇ ਨੇੜੇ ਇਹਨਾਂ ਦੇ ਬਾਰਡਰ ਲੱਗਦੇ ਰਹਿੰਦੇ ਆ ਜੀ। ਤੇ ਜੇ ਗੱਲ ਕਰੀਏ ਇਸ ਭਿੰਡ ਸ਼ਹਿਰ ਦੀ ਜੀ, ਵੀ ਇਹਦਾ ਨਾਮ ਕਿਵੇਂ ਟਿਕਿਆ ਗਾ, ਇੱਥੋਂ ਦਾ ਇੱਕ ਰਿਸ਼ੀ ਮੁਨੀ ਸੀਗਾ ਜੀ, ਜਿਹਦਾ ਨਾਂ ਪਿੰਡੀ ਰਿਸ਼ੀ ਸੀਗਾ ਜੀ, ਉਸ ਦੇ ਨਾਮ ਤੇ ਇਹਦਾ ਨਾਮ ਟਿਕਿਆ ਗਾ ਜੀ ਭਿੰਡ।
ਬਈ ਆਪਾਂ ਨੂੰ ਜਿੰਨਾ ਹਨੇਰਾ ਹੋ ਗਿਆ ਤੇ ਸਾਨੂੰ ਪਿੰਡ ਸ਼ਹਿਰ ਦੇ ਵਿੱਚ ਹਨੇਰਾ ਹੋ ਗਿਆ ਜੀ, ਕਿਉਂਕਿ ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀਗੀ ਤੇ ਸ਼ਹਿਰ ਵੀ ਬਹੁਤ ਵੱਡਾ ਸੀਗਾ। ਤੇ ਇੱਥੇ ਬਾਈ ਬੈਠੇ ਸੀਗੇ ਜੀ, ਉਹ ਹੁਣ ਵੀ ਬਾਈ ਬੈਠੇ ਆ, ਦੇਖ ਨਹੀਂ ਰਹੇ ਆਪ ਬੈਠੇ ਆ। ਤੇ ਇਹਨਾਂ ਨੇ ਬਾਈ ਸਾਨੂੰ ਰੋਕਿਆ ਵੀ ਬਾਈ ਗੱਲਬਾਤ ਕੀਤੀ ਇਹਨਾਂ ਨੇ ਸਾਡੇ ਨਾਲ। ਤੇ ਇਹਨਾਂ ਦਾ ਢਾਬਾ ਜੀ, ਇਹਦੀ ਓਪਨਿੰਗ ਆ ਢਾਬੇ ਦੀ ਜੀ 1 ਤਰੀਕ ਨੂੰ ਜੀ। ਤੇ ਕੰਮ ਚੱਲ ਰਿਹਾ ਹਜੇ ਜੀ। ਸਾਗਰ ਹੋਟਲ ਹੈ ਜੀ, ਸਾਗਰ ਹੋਟਲ ਢਾਬਾ। ਤੇ ਬਾਈਆਂ ਨੇ ਕਹਿੰਦਾ ਬਾਈ ਤੁਸੀਂ ਕਿੱਧਰ ਜਾ ਰਹੇ ਹੋ? ਤੇ ਮੈਂ ਕਿਹਾ ਵੀ ਅਸੀਂ ਅੱਗੇ ਜਾ ਰਹੇ ਹਾਂ ਤੇ ਕੋਈ ਰਹਿਣ ਲੈਣ ਲਈ ਥਾਂ ਦੇਖ ਰਹੇ ਹਾਂ ਜੀ। ਬਾਈ ਕਹਿੰਦੇ ਭਾਈ ਤੁਸੀਂ ਅੱਜ ਇੱਥੇ ਰਹੋ, ਅਸੀਂ ਹੋਟਲ ਦੀ ਓਪਨਿੰਗ ਕਰਨੀ ਆ ਤੇ ਤੁਸੀਂ ਨਾਲੇ ਹੋਟਲ ਦੀ ਓਪਨਿੰਗ ਪਹਿਲਾਂ ਤੁਸੀਂ ਕਰੋ ਜੀ। ਤੇ ਆਹ ਕੂਲਰ ਲੱਗੇ ਹੋਏ ਆ ਜੀ। ਤੇ ਬਾਈ ਜਿਹੜੇ ਆ ਲਾਈ ਜਾਂਦੇ ਆ ਨਾ ਬੈੱਡ ਬੁੱਡ ਜੇ, ਇਹ ਬਾਈ ਆਪਣੇ ਵਾਸਤੇ ਹੀ ਲਾਈ ਜਾਂਦੇ ਆ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਬਾਈਆਂ ਦਾ ਕਾਰੋਬਾਰ ਵਧੀਆ ਚੱਲੇ ਜੀ, ਤੇ ਜਿਨ੍ਹਾਂ ਨੇ ਆਪਣੇ ਬਾਰੇ ਸੋਚਿਆ ਜੀ। ਤੇ ਅਸੀਂ ਕਿਹਾ ਭਾਈ ਵੀ ਚੱਲ ਰੋਟੀ ਪਾਣੀ ਅਸੀਂ ਬਣਾਉਣੇ ਆ ਇੱਥੇ। ਕਹਿੰਦਾ ਭਾਈ ਰੋਟੀ ਪਾਣੀ ਤਾਂ ਨਹੀਂ ਬਣਾਉਣ ਦਿੰਦੇ, ਕਹਿੰਦਾ ਰੋਟੀ ਤਾਂ ਅਸੀਂ ਖਵਾਵਾਂਗੇ ਕਹਿੰਦਾ ਅੱਜ। ਤੇ ਅਸੀਂ ਬਾਈ ਬਥੇਰਾ ਲੜੇ ਲੁੜੇ ਵੀ, ਲੜੇ ਲੁੜੇ ਤਾਂ ਚਲੋ ਕੀ ਕਿਹਾ ਕੁਹਾ ਵੀ ਬਾਈ ਅਸੀਂ ਆਪਦੀ ਆਪ ਰੋਟੀ ਬਣਾਵਾਂਗੇ। ਕਹਿੰਦੇ ਬਾਈ ਨਹੀਂ, ਰੋਟੀ ਤਾਂ ਅਸੀਂ ਅੱਜ ਆਪ ਹੀ ਖਵਾਵਾਂਗੇ, ਕਹਿੰਦਾ ਆਪਣੇ ਗਾਹਾਂ ਇੱਕ ਹੋਰ ਢਾਬਾ, ਕਹਿੰਦਾ ਉੱਥੋਂ ਤੁਹਾਨੂੰ ਰੋਟੀ ਖਵਾਵਾਂਗੇ। ਤੇ ਬਾਈ ਚਲੋ ਉੱਥੋਂ ਰੋਟੀ ਖਾ ਲਾਂਗੇ ਅੱਜ ਜੀ, ਪਿਆਰ ਹੀ ਹੁੰਦਾ ਨਾ ਜੀ। ਤੇ ਚਲੋ ਫਿਰ ਰੋਟੀ ਖਾ ਕੇ ਫਿਰ ਕਰਦੇ ਆਂ ਗੱਲਬਾਤ ਜੀ। ਤੇ ਬਾਈਆਂ ਨੇ ਬਹੁਤ ਵਧੀਆ ਥਾਂ ਦਿੱਤਾ ਆਪਾਂ ਨੂੰ ਰਹਿਣ ਲਈ ਜੀ। ਤੇ ਸਾਈਕਲ ਆਪਾਂ ਇੱਧਰ ਲਾਤੀਆਂ ਜੀ, ਵੀ ਰਾਤ ਨੂੰ ਮੀਂਹ ਮੂੰਹ ਦਾ ਮੌਸਮ ਆ ਤੇ ਮੀਂਹ ਮੂੰਹ ਤੋਂ ਆਪਣੇ ਕੱਪੜੇ ਲੱਤੇ ਬਚ ਜਾਣਗੇ, ਸਮਾਨ ਬਚ ਜੂਗਾ ਨਾ ਜੀ। ਤੇ ਆਪ ਇੱਧਰ ਟੇਢੇ ਹੋ ਜਾਂਗੇ ਜੀ। ਵਧੀਆ ਕੂਲਰ ਚੱਲੀ ਜਾਂਦਾ ਜੀ ਤੇ ਵਧੀਆ ਲਾਈਟ ਲੂਟ ਦਾ ਪ੍ਰਬੰਧ ਆ, ਨਾਲੇ ਪਾਵਰ ਬੈਂਕ ਚਾਰਜ ਹੋ ਜਾਣਗੇ ਆਪਣੇ ਜੀ, ਨਾਲੇ ਟਾਈਮ ਸਿਰ ਆਪਣੀ ਵੀਡੀਓ ਦੀ ਕੱਟ ਵੱਧ ਕਰ ਲਾਂਗੇ ਜੀ। ਤੇ ਪਹਿਲਾਂ ਰੋਟੀ ਪਾਣੀ ਖਾ ਲਈਏ ਜੀ, ਫਿਰ ਕਰਦੇ ਹਾਂ ਵੀਡੀਓ ਦੀ ਗੱਲਬਾਤ ਜੀ। ਜਿਨ੍ਹਾਂ ਬਾਈਆਂ ਕੋਲ ਆਪਾਂ ਰੁਕੇ ਆ ਨਾ ਜੀ, ਇਹ ਵੀ ਉਸ ਬਾਈਆਂ ਦਾ ਢਾਬਾ ਗਾ। ਤੇ ਬਾਈ ਕਹਿੰਦਾ ਤੁਸੀਂ ਇੱਥੇ ਰੋਟੀ ਜ਼ਰੂਰ ਖਾਇਓ ਤੇ ਪੈਸੇ ਵੀ ਤੁਸੀਂ 1 ਰੁਪਿਆ ਨਹੀਂ ਦੇਣਾ। ਤੇ ਰੋਟੀ ਪ੍ਰਸ਼ਾਦਾ ਵੀ ਆਪਾਂ ਛਕ ਲਿਆ ਤੇ ਪੈਸੇ ਵੀ ਆਪਣੇ ਤੋਂ ਨਹੀਂ ਲਏ। ਤੇ ਚਲੋ, ਆਹ ਵਾਲੇ ਬਈ ਆਪਣੇ ਉਹ ਸਾਰੇ ਬਾਈ ਆ ਜਿਨ੍ਹਾਂ ਨੇ ਆਪਾਂ ਨੂੰ ਆਪਣੇ ਹੋਟਲ ਦੇ ਵਿੱਚ ਰੱਖਿਆ ਗਾ ਜੀ। ਨਮਸਕਾਰ ਬਾਈ ਜੀ।
नमस्कार भाई, नमस्कार।
ਸਤਿ ਸ੍ਰੀ ਅਕਾਲ। क्या नाम है भाई आपका?
जयदीप यादव।
ये ठीक है, भिंड जलाल से। आपका नाम क्या है? मेरा नाम दीपक यादव। दीपक यादव जी। आप सभी दोस्त मित्र हो?
हाँ, हमारे भैया हैं। भाई है
भाई। चलो, अच्छी भाई बंदी है आपकी। ਇਹ ਵਾਲਾ ਹੋਟਲ ਵੀ ਬਈ ਇਹਨਾਂ ਬਾਈਆਂ ਦਾ ਗਾ ਤੇ ਆ ਬਾਈਆਂ ਦੇ ਸਾਰੇ ਸ਼ੈਫ ਖੜੇ ਹੋਏ ਆ।
ये चीफ है हमारे।
Chef, chef, chef.
क्या नाम है सर आपका? ओहो।
ब्रजैन।
बरजैन। और भाई आपका?
पन्नीलाल। नरोत्तम सिंह।
नरोत्तम सिंह।
अजय कुशवाहा।
अजय गोशवा।
नहीं, कुशवाहा।
कुशवाहा।
हाँ।
तो क्या बनाते हो भाई यहाँ पे?
वो दुकान है सामने किराना वाली।
अच्छा, आपकी किराने वाली दुकान है, ठीक है। आप क्या बनाते हैं?
हम सब्जी के कारीगर हैं।
सब्जी के कारीगर हो, ठीक है जी।
हम चपाती।
चपाती।
या लच्छा पराठा।
लच्छा पराठा।
तंदूरी पराठा।
तंदूरी पराठा।
नान पराठा।
नान पराठा।
मिक्सी रोटी। मिक्सी रोटी।
चलो, बहुत बढ़िया काम है भाई आपका। अच्छे से लगन लगा के काम करते रहो, हिम्मत मिलती है, हिम्मत से लगन से सब सफलता मिलती है। कि नहीं बात है भाई?
सही बात।
सही बात है ना? तो ਆਹ ਵਾਲਾ ਬਾਈਆਂ ਦਾ ਢਾਬਾ ਜੀ, ਤੇ ਜਿਨ੍ਹਾਂ ਨੂੰ ਆਪਾਂ ਨੇ ਫ੍ਰੀ ਰੋਟੀ ਖਵਾਈ ਅੱਜ ਜੀ। ਫ੍ਰੀ ਰੋਟੀ ਖਾ ਲਈ ਆਪਾਂ ਜੀ, ਢਿੱਡ ਆਪਣਾ ਫੁੱਲ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਉਸੇ ਹੋਟਲ ਦੇ ਵਿੱਚ, ਜਿਹੜੇ ਹੋਟਲ ਦੇ ਵਿੱਚ ਆਪਾਂ ਰੁਕੇ ਸੀਗੇ ਜੀ। ਉੱਥੇ ਵੀਡੀਓ ਦੀ ਕੱਟ ਵੱਢ ਕਰਦੇ ਹਾਂ ਜੀ, ਤੇ ਫਿਰ ਵੀਡੀਓ the and ਵੀ ਕਰਨੀ ਹੈ ਜੀ, ਹਨਾ। ਤੇ ਚਲੋ ਆਪਾਂ ਉਸ ਹੋਟਲ ਦੇ ਵਿੱਚ ਹੀ ਚੱਲਦੇ ਹਾਂ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ ਜੀ। ਸਮਾਪਤੀ ਕਰਨ ਤੋਂ ਪਹਿਲਾਂ ਜੀ ਉਸ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਾਂ ਨੂੰ ਅੱਜ ਰਹਿਣ ਲਈ ਥਾਂ ਦਿੱਤੀ ਆ ਜੀ। ਰਹਿਣ ਲਈ ਥਾਂ ਤਾਂ ਦਿੱਤੀ ਦਿੱਤੀ ਆ ਜੀ, ਪੂਰਾ ਹੋਟਲ ਹੀ ਆਪਣੇ ਹਿੱਸੇ ਛੱਡ ਗਏ ਜੀ ਉਹ। ਕਹਿੰਦਾ ਆਹ ਚੱਕੋ ਚਾਬੀ, ਆਹ ਚੱਕੋ ਤਾਲਾ, ਜਦੋਂ ਤੁਹਾਡਾ ਜੀ ਕਰੇ ਤਾਲਾ ਖੋਲ੍ਹ ਲਿਓ, ਜਦੋਂ ਜੀ ਕਰੇ ਜਿੰਦਾ ਖੋਲ੍ਹ ਲਿਓ, ਬੰਦ ਕਰ ਦਿਓ ਜੀ। ਬਹੁਤ ਬਹੁਤ ਬਈ ਧੰਨਵਾਦ ਉਹਨਾਂ ਬਾਈਆਂ ਦਾ ਵੀ ਜਿਹੜੇ ਇੰਨੀ ਆਪਾਂ ਨੂੰ ਪ੍ਰਾਪਰਟੀ ਸੰਭਾਲ ਗਏ, ਕਿਉਂਕਿ ਥਾਂ ਵੀ ਮਹਿੰਗੀ ਆ ਜੀ ਤੇ ਹੋਟਲ ਵੀ ਮਹਿੰਗਾ ਹੈਗਾ ਜੀ। ਤੇ ਵੈਸੇ ਹੋਟਲ ਦੀ ਅਜੇ ਓਪਨਿੰਗ ਕਰਨੀ ਆ ਜੀ ਉਹਨਾਂ ਨੇ ਜੀ, ਚਾਲੂ ਕਰਨਾ ਹਜੇ। ਤੇ ਬਾਈ ਕਹਿੰਦੇ ਪਹਿਲੀ ਸ਼ੁਰੂਆਤ ਤੁਹਾਡੇ ਤੋਂ ਹੀ ਹੋਣੀ ਚਾਹੀਦੀ ਹੈ ਜੀ। ਤੇ ਆਹ ਬਾਈਆਂ ਨੇ ਵੱਡਾ ਕੂਲਰ ਲਾਇਆ ਹੋਇਆ ਹੈਗਾ ਜੀ, ਮੰਜੇ ਆਪਣੇ ਲਾ ਤੇ। ਤੇ ਬਾਈ ਕਹਿੰਦਾ ਤੁਸੀਂ ਜਿਵੇਂ ਸੌਣਾ ਹੋਇਆ ਉਵੇਂ ਸੌਂ ਜਿਓ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।